Top three News ਪੰਜ ਅਪ੍ਰੈਲ ਮਾਰਨਿੰਗ ਸੈਕਸ਼ਨ ਦੇ ਮੀਡੀਆ ਸਰਦਲ 'ਚ ਤੁਹਾਡਾ ਸਵਾਗਤ। Punjab ਦੀ ਲੁਧਿਆਣਾ ਪੱਛਮੀ ਜਿਮਨੀ ਚੋਣ ਉੱਤੇ ਸਿਆਸੀ ਧਿਰਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਉਮੀਦਵਾਰਾਂ ਦੇ ਐਲਾਨ ਹੋਣ ਲੱਗੇ ਨੇ। ਕਾਂਗਰਸ ਨੇ ਇਸ ਸੀਟ ਤੋਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਹੀ ਇਸ ਸੀਟ ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਮੀਦਵਾਰ ਐਲਾਨੇ ਹੋਏ ਨੇ। ਬਾਕੀ ਧਿਰਾਂ 'ਚ ਭਾਜਪਾ ਤੇ ਅਕਾਲੀ ਖੇਮੇ ਕਦੋਂ ਤੇ ਕਿਹਨੂੰ ਕਿਹਨੂੰ ਉਮੀਦਵਾਰ ਐਲਾਨਣਗੇ, ਇਸ ਉੱਤੇ ਅਗਲੀ ਨਜ਼ਰ ਟਿਕ ਗਈ ਹੈ। ਉਂਝ ਚੋਣ ਕਮਿਸ਼ਨ ਵੱਲੋਂ ਹਾਲੇ ਇਸ ਸੀਟ ਦੀ ਚੋਣ ਦਾ ਐਲਾਨ ਨਹੀਂ ਕੀਤਾ। ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਚੋਣ ਕਦੋਂ ਹੋਏਗੀ। ਸਮਝਿਆ ਜਾ ਰਿਹਾ ਹੈ ਕਿ ਲੁਧਿਆਣਾ ਪੱਛਮੀ ਦੀ ਚੋਣ ਕਈ ਪੱਖਾਂ ਤੋਂ ਕਾਫੀ ਦਿਲਚਸਪ ਰਹੇਗੀ ਤੇ ਅਜਿਹੀ ਦਿਲਚਸਪੀ ਉੱਤੇ ਨਜ਼ਰ ਰਹਿਣੀ ਸੁਭਾਵਿਕ ਹੀ ਹੈ। ਉਧਰ ਵੱਖਰੀ ਅਹਿਮ ਖਬਰ ਕਿ ਮਮਤਾ ਬੈਨਰਜੀ ਨੂੰ ਮੁੱਖ ਮੰਤਰੀ ਦੀ ਕੁਰਸੀ ਛੱਡਣੀ ਪਏਗੀ ਜਾਂ ਕੀ ਜੇਲ੍ਹ ਜਾਣਾ ਪੈ ਸਕਦਾ ਹੈ। ਪੱਛਮੀ ਬੰਗਾਲ ਤੋਂ ਇਹ ਚਰਚਾ ਨਿਕਲ ਕੇ ਅੱਗੇ ਵਧ ਰਹੀ ਹੈ। ਅਸਲ 'ਚ ਸੁਪਰੀਮ ਕੋਰਟ ਵੱਲੋਂ ਪੱਛਮੀ ਬੰਗਾਲ ਦੇ ਵਿੱਚ ਲਗਭਗ ਛੱਬੀ ਹਜ਼ਾਰ ਅਧਿਆਪਕਾਂ ਅਤੇ ਗੈਰ ਅਧਿਆਪਨ ਸਟਾਫ ਦੀ ਭਰਤੀ ਨੂੰ ਰੱਦ ਕਰਨ ਦੇ ਕਲਕੱਤਾ ਹਾਈ ਕੋਰਟ ਦੇ ਆਦੇਸ਼ ਨੂੰ ਬਰਕਰਾਰ ਰੱਖਣ ਦੇ ਫੈਸਲੇ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੱਲੋਂ ਮਮਤਾ ਬੈਨਰਜੀ ਤੋਂ ਅਸਤੀਫੇ ਦੀ ਮੰਗ ਕੀਤੀ ਜਾਣ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਪੱਛਮੀ ਬੰਗਾਲ ਦੇ ਇਸ ਸਾਹਮਣੇ ਆਏ ਮਾਮਲੇ ਵਾਂਗ ਪਿਛਲੇ ਸਮੇਂ ਹਰਿਆਣਾ 'ਚ ਵੀ ਇੱਕ ਮਸਲਾ ਬਣਿਆ ਸੀ, ਜਿਸ ਵਿੱਚ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਨੂੰ ਜੇਲ੍ਹ ਜਾਣਾ ਪੈ ਗਿਆ ਸੀ। ਹੁਣ ਮਮਤਾ ਬੈਨਰਜੀ ਅਜਿਹੇ ਕਟਹਿਰੇ 'ਚ ਘਿਰੇਗੀ, ਇਹ ਚਰਚਾ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਮੱਗ ਰਹੀ ਹੈ। ਖਾਸ ਕਰਕੇ ਤ੍ਰਿਣਮੂਲ ਕਾਂਗਰਸ ਤੇ ਭਾਜਪਾ ਆਹਮੋ ਸਾਹਮਣੇ ਨੇ ਇਸ ਮਾਮਲੇ ਉੱਤੇ। ਉਧਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਟਾਵਰ ਮੋਰਚਾ ਸਮਾਣਾ 'ਚ ਸ਼ਮੂਲੀਅਤ ਕੀਤੀ। ਅਜਿਹੇ ਦੌਰਾਨ ਉਹਨਾਂ ਕੇਂਦਰ ਤੇ ਸੂਬਾ ਸਰਕਾਰ ਨੂੰ ਬੇਅਦਬੀ ਦੀਆਂ ਘਟਨਾਵਾਂ ਰੋਕਣ ਲਈ ਵੱਖਰਾ ਕਾਨੂੰਨ ਬਣਾਉਣ ਦੀ ਜ਼ੋਰਦਾਰ ਮੰਗ ਕੀਤੀ। ਉਧਰ ਨਵੀਂ ਤਕਨਾਲੋਜੀ ਅਪਣਾਉਣ ਦੇ ਕੌਮਾਂਤਰੀ ਸੂਚਕ ਅੰਕ 'ਚ Bharat ਛੱਤਵੇਂ ਸਥਾਨ ਉੱਤੇ ਹੈ। ਵਿਸ਼ਵ ਸੰਸਥਾ ਦੀ ਇੱਕ ਰਿਪੋਰਟ ਮੁਤਾਬਕ ਇੱਕ ਸੌ ਸੱਤਰ ਦੇਸ਼ਾਂ ਦੀ ਰੈਂਕਿੰਗ 'ਚ Bharat ਨੇ ਛੱਤਵਾਂ ਸਥਾਨ ਪਾਇਆ ਹੈ। ਉਧਰ ਮੌਸਮ ਨਾਲ ਜੁੜੇ ਸੰਸਾਰ 'ਚੋਂ ਸਾਹਮਣੇ ਆਈ ਖਬਰ ਮੁਤਾਬਕ ਯੂਰਪੀਨ ਯੂਨੀਅਨ ਦੇ ਮੁਲਕਾਂ ਨੇ ਆਪਣੀਆਂ ਘੜੀਆਂ ਦਾ ਸਮਾਂ ਬਦਲ ਲਿਆ। ਘੜੀਆਂ ਜਾਂ ਕਹਿ ਲਈਏ ਕਿ ਟਾਈਮ ਪੀਸਾਂ ਦੀਆਂ ਸੂਈਆਂ ਬਦਲ ਦਿੱਤੀਆਂ ਗਈਆਂ ਨੇ, ਜਾਂ ਇਹ ਬਦਲਾਵ ਜਿਹੜਾ ਹੈ ਮੌਸਮ ਦੇ ਲਿਹਾਜ਼ ਤੋਂ ਹਰ ਵਰ੍ਹੇ ਜਾਂ ਕੁਝ ਸਮੇਂ ਬਾਅਦ ਹੁੰਦਾ ਹੈ, ਇਹ ਅਜਿਹੇ ਦੇਸ਼ਾਂ ਨੇ ਉਹਨੂੰ ਅਪਣਾ ਲਿਆ। ਐਤਵਾਰ ਤੋਂ ਆਸਟ੍ਰੇਲੀਆ 'ਚ ਇੱਕ ਘੰਟਾ ਘੜੀਆਂ ਪਿੱਛੇ ਰਹਿਣਗੀਆਂ। ਮੋਹਾਲੀ 'ਚ ਅੱਜ ਸ਼ਾਮੀਂ ਸਾਢੇ ਸੱਤ ਵਜੇ ਪੰਜਾਬ ਕਿੰਗਜ਼ ਇਲੈਵਨ ਤੇ ਰਾਜਸਥਾਨ ਰਾਇਲਜ਼ ਦਰਮਿਆਨ ਮੈਚ ਹੋਏਗਾ। ਦੋਵੇਂ ਟੀਮਾਂ ਚੰਡੀਗੜ੍ਹ ਪਹੁੰਚ ਗਈਆਂ ਨੇ। ਅਹਿਮ ਗੱਲ, ਦੋਵੇਂ ਟੀਮਾਂ ਆਈ ਪੀ ਐਲ ਵੀਹ ਸੌ ਪੱਚੀ 'ਚ ਪਹਿਲੀ ਵਾਰ ਆਹਮੋ ਸਾਹਮਣੇ ਹੋਣਗੀਆਂ। ਖੈਰ, ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
E-Mission Punjabi.